ਸਾਸੀ ਕਾਲ ਜੀ ਤੁਸੀਂ ਦੇਖ ਰਹੇ ਹੋ ਪੰਜਾਬੀ ਇਕਰ ਚੈਨਲ ਤੇ ਗੁਰਦਾਸਪੁਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਜਿਸ ਵਿੱਚ 532 ਗ੍ਰਾਮ ਹੀਰੋਇਨ ਅਤੇ ਸਵਿਟ ਕਾਰ ਸਮੇਤ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਦਾਜ ਦੇ ਕੇ ਗੁਰਦਾਸਪੁਰ ਦੇ ਐਸਐਸਪੀ ਅਦਿੱਤਿਆ ਨੇ ਅੱਜ ਪ੍ਰੈਸ ਕਾਨਫਰੰਸ ਕਰਦੇ ذریعے ਮੁੱਖ ਮੰਤਰੀ ਪੰਜਾਬ ਵੱਲੋਂ ਸ਼ੁਰੂ ਕੀਤੀ ਮੁਹਿੰਮ ਜੁਧ ਨਸ਼ੇ ਦੇ ਵਿਰੁੱਧ ਤਹਿਤ ਟੀ ਪੁਆਇੰਟ ਕਲਾਨੌਰ ਬਿਜਲੀ ਘਰ ਦੇ ਨੇੜੇ ਨਾਕੇਬੰਦੀ ਦੌਰਾਨ ਪਿੰਡ ਹਰੀਮਾਬਾਦ ਵਿੱਚ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ ਜਿ ਕਿ ਆਉਨਾਂ ਦੇ ਚਬਾਨੀ ਸੁਣ ਲੈਣਿਆ ਤੁਸੀਂ ਬਣੇ ਰਹੋ ਪੰਜਾਬੀ ਅਖ਼baar ਚੈਨਲ ਦੇ ਨਾਲ ਬਲਜੀਤ ਸਿੰਘ ਲਾਭ ਦੀ ਰਿਪੋਰਟ ਗੁਰਦਾਸਪੁਰ ਮੁੱਖ ਮੰਤਰੀ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਦੀਆਂ ਹਦਾਇਤਾਂ ਦੇ ਮਤਾਬਕ ਜਿਹੜੀ ਡਰਾਈਵ ਵਾਰ ਰੰਗੀਸਟ ਡਰੱਗ ਦੇ ਵਿੱਚ ਚਲਾਈ ਗਈ ਹੈ ਔਰ ਉਸੇ ਲੜੀ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਵੱਲੋਂ ਸ੍ਰੀ ਦੱਤੇ ਆਈਪੀਐਸ ਐਸਐਸਪੀ ਗੁਰਦਾਸਪੁਰ ਜੀ ਨੇ ਹਦਾਇਤਾਂ ਦੇ ਮਤਾਬਕ ਇਹ ਜਿਹੜਾ ਇਹਦੇ ਵਿੱਚ ਮੇਨ ਗੁਰਚਰ ਚਰਨਜੀਤ ਸਿੰਘ ਗੁਰਪਚੰਨਾ ਇਹ ਪੁੱਤਰ ਫਮਨ ਸਿੰਘ ਹਰੀਮੰਬਾਦ थाना ਕੋਟਲੀ ਸੂਟਨਦਲੀਆਂ ਦਾ ਰਹਿਣ ਵਾਲਾ ਇਹਦੇ ਕੋਲ ਟੀ ਪੁਆਇੰਟ ਕਲਾਨੌਰ ਤੇ ਡਿਊਰਿੰਗ ਨਾਕਾਬੰਦੀ ਸਵਿਫਟ ਕਾਰ ਈਡੀ ਗੱਡੀ ਆ ਉਸ ਤੋਂ ਲੈ ਕੇ ਆ ਰਿਹਾ ਸੀ ਉਹ ਨਾਕੇ ਤੇ ਰੁਕਿਆ ਰੋਕਨ ਦੇ ਜੋ ਚੈੱਕ ਕੀਤਾ ਤੇ ਗੱਡੀ ਛੱਡ ਕੇ ਭੱਜਣ ਲੱਗਾ ਸੀਗਾ ਇਹਦੇ ਕੋਲ ਮومی ਕਾਗਜ਼ ਦੇ ਵਿੱਚ ਜਿਹੜਾ ਹੈਗਾ ਲਫਾਫਾ ਇੱਕਦਮ ਸੁੱਟਣ ਦੀ ਕੋਸ਼ਿਸ਼ ਕੀਤੀ ਲੇਕਿਨ ਐਸਐਚਓ ਕਲਾਨੌਰ ਪੁਲਸ ਪਾਰਟੀ ਨੇ ਉਸ ਤੇਦੀ ਨਾਲੇ ਨੂੰ ਚੈੱਕ ਕਰਕੇ ਜੋ ਚੈਕੀਟਾ ਦੇ ਵਿੱਚੋਂ 532 ਗ੍ਰਾਮ ਦੀ ਹੈਰੋਨ ਹੈ ਉਹ ਬਰਾਮਦ ਹੋਈ। ਸੋ ਇਹ ਦੇ ਸਬੰਧੀ ਥਾਣਾ ਕਲਰ ਨੂੰ ਮੁਕਰਮਨ ਦਰਜ ਕੀਤਾ। ਐਨਡੀਪੀਐਸ ਐਕਟ। ਸਬੰਧਿਤ ਨੂੰ ਮੌਕੇ ਤੇ ਰੈਕਸ ਕੀਤਾ ਹੈਗਾ ਇਹਦੀ ਇਖਲਾਫਸ ਵਿੱਚ ਅੱਗੇ ਇਹਦੀ ਪੁਸ਼ਗਿਸ਼ ਵਿੱਚ ਬੰਦੇ ਫਰਦਰ ਜਿਹੜੇ ਮੇਨ ਜਿਹੜੇ ਨੂੰ ਇਹਦੀ ਬੈਗ ਫੁੱਟ ਤੇ ਬੰਦੇ ਜਿਹੜੇ ਇਹਨੂੰ ਮੇਨ ਜਿੰਨਾ ਤੋਂ ਸਪਲਾਈ ਆ ਰਹੀ ਹੈ ਇਹਨੂੰ ਉਹ ਗੁਰਲਾਲ ਸਿੰਘ ਰਡਿਆਣੇ ਦਾ ਤੇ ਇੱਕ ਹੈਗਾ ਸਾਈਬ ਸਿੰਘ ਰੀਮਾਬਾਦ ਦੇ ਇਹ ਦੋਨੇ ਫੋਰਨ ਬੇਸਡ ਬੰਦੇ ਹੈਗੇ ਨੇ ਬਾਹਰ ਹੀ ਅਮਰੀਕਾ ਚ ਰਹਿੰਦੇ ਨੇ ਉਹ ਇਹਨਾਂ ਦੇ ਕਹਿੰਦੇ ਹੀ ਬੰਦਾ ਜਿਹੜਾ ਕੰਮ ਹੈ ਗੁਰਚੰਦ ਸਿੰਘ ਜੰਨਾ ਇਹ ਕੰਮ ਕਰ ਰਿਹਾ ਸੀ ਔਰ ਕਾਫੀ ਜਿਹੜੀ ਹੈਗੀ ਹੈ ਕਨਸਾਈਨਮੈਂਟ ਜਿਹੜੀ ਹੈਗੀ ਹੈ ਬਾਹਰੋਂ ਇਹ ਲੈ ਕੇ ਆਇਆ ਔਰ ਦੋ ਵਾਰਾਂ ਇਹ ਲੈ ਕੇ ਆਇਆ ਅਮਰਸਰ ਤੋਂ ਲੈ ਕੇ ਆਇਆ ਕਨਸਾਈਨਮੈਂਟ ਪਹਿਲਾਂ ਦੋ ਪੈਕੇਟ ਲੈ ਕੇ ਆਇਆ ਉਹ ਬਟਾਲਾ ਰੋਡ ਤੇ ਬਟਾਲਾ ਕਾਦੀਆਂ ਰੋਡ ਤੇ ਜੇ ਦੇਖ ਕੇ ਸੀ ਬੰਦੇ ਨੇ ਦੇਖਿਆ ਹੈ ਅਨਨੋਣ ਬੰਦੇ ਕਿੰਨੇ ਬੰਦੇ ਸਰ ਇਨਵੋਲਡ ਹੈ ਇਹਦੇ ਵਿੱਚ ਫਿਰ ਜਿਹੜੇ ਮੇਨ ਜਿਹੜੇ ਮੇਨ ਜੇ ਮੇਨ ਇਹਦੇ ਬੈਗ ਤੇ ਨੇ ਉਹ ਗੁਲਾਲ ਤੇ ਸਾਹਬ ਸਿੰਘ ਜਿਹੜੇ ਹੈਗੇ ਨੇ ਬਾਹਰ ਫੋਨ ਬੇਸਡ ਨੇ ਤੇ ਇਹ ਜਿਹੜਾ ਬੰਦਾ ਫੜਿਆ ਹੈਗਾ ਚਰਨਜੀਤ ਸਿੰਘ ਚੰਨਾ ਇਹ ਹਰੀਮਾਬਾਧ ਥਾਣਾ ਕੋਰਸੂਦ ਮਲੇ ਬਫਰਦਰ ਅਗੇ ਅਜੀ ਅਨਵੈਸਟ ਕਰ ਰਹੇ ਆ ਪਰਦਾਲ ਕਰ ਰਹੇ ਆ ਸੀ ਬਾਹਰ ਬਾਰੇ ਸਾਰੇ ਨੈਕਸਰ ਚਲਾ ਰਹੇ ਇਹ ਬਾਹਰ ਬੈਗ ਨੈਕਸਰ ਚਲਾ ਰਹੇ ਨੇ ਔਰ ਇਹਨਾਂ ਨੇ ਕਹਿੰਦੇ ਬੰਦਾ ਇਹ ਜਿਹੜੇ ਕਨਸਾਈਨਮੈਂਟ ਹੈ ਜਿਹੜੇ ਸਮਾਨ ਚੱਕ ਰਿਹਾ ਇਹੀ ਬੰਦਾ ਉਹਨਾਂ ਦੇ ਸਮਰਥਕ ਵਿੱਚ ਹੈ ਰਹਿ ਰਿਹਾ ਜਿਸ ਤੋਂ ਇਲਾਵਾ ਹੋਰ ਵੀ ਬੰਦੇ ਹੈਗੇ ਨੇ ਇਹ ਫਰਦਰ ਹੁਣ ਅਸੀਂ ਕਰਕੇ ਇਹਨੂੰ ਜੇ ਫਿਲਹਾਲ ਦੋ ਬੰਦੇ ਜਿਹਨੇ ਮੇਨ ਬੈਕਫੁੱਟ ਤੇ ਕੰਮ ਕਰ ਰਹੇ ਨੇ ਲੇਕਿਨ ਇਹ ਬੰਦਾ ਅਰੈਸਟ ਕੀਤਾ ਹੈ ਦੀ ਰੈਸਟ ਪਾ ਕੇ ਫਰਦਰ ਪੜਤਾਲ ਕਰਾਂਗੇ ਇਨਵੈਸਟੀਗੇਸ਼ਨ ਕਰਾਂਗੇ ਅਗਾ ਹੋਰ ਜਿਹੜੀ ਚੇਨ ਨੂੰ ਬ੍ਰੇਕ ਕਰਾਂਗੇ ਇਹ ਕਦੇ ਤੋਂ ਵਿਦੇਸ਼ ਗਏ ਨੇ ਤੇ ਇਹਨਾਂ ਨੂੰ ਵੀ ਗੈਰ ਕਾਨੂੰਨ ਪਰਚਾਹਜ ਕੀਤੀ ਕਿ ਕਿਦਾਂ ਬਾਹਰ ਕੇ ਕਿਦਨਾਂ ਐ ਐਗਜ਼ੈਕਟ ਟਾਈਮ ਤੋ ਨਹੀਂ ਹੈ ਤੁਹਾਰੇ ਪਤਾ ਲੇਕਿਨ ਹੈ ਕਾਫੀ ਗਰੀਬਨ ਕੋਈ ਸਾਲ ਦੋ ਸਾਲ ਤੋਂ ਹੈਗਾ ਇਹਨਾਂ ਦਾ ਬਾਹਰ ਹੈਗੇ ਨੇ ਇਨ ਵਿੱਚ ਮੌਜੂਦ ਦਰ ਪੰਜ ਮਕਦਰਮੇ ਦਰਜਾ ਜਿਹੜੇ ਬੰਦਿਆਂ ਦਾ ਬਾਹਰ ਲਾਣ ਦਾ ਆ ਚਾਰ ਇਹਨਾਂ ਵਿੱਚ ਬਿਲਕੁਲ ਬਿਲਕੁਲ ਇਹਦੇ ਵਿੱਚ ਜਿਹੜਾ ਹੈਗਾ ਮੇਨ ਗੁਰਲਾਲ ਹੈ ਉਹਦੇ ਖਿਲਾਫ ਚਾਰ ਮਕਦਰਮੇ ਦਰਜ ਨੇ ਐਨਡੀ ਦੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਸਰ ਫਿਰ ਇਹਨਾਂ ਦੀ ਐਲਓਸੀ ਕਿੰਨੀ ਦਾ ਜਾਏਗੀ ਬਾਹਰ ਢਾਣ ਵਾਸਤੇ ਐਲਓਸੀ ਜਾਰੀ ਇਹਨਾਂ ਦੀ ਰਹੀਗੀ ਐਲਓਸੀ ਐਨਓਸੀ ਸਰ ਇੱਕ ਦੇ ਦੋ ਪਾਸਵਰਡ ਬਣਾਉਣ ਵਾਸਤੇ ਇਹਨਾਂ ਬਾਹਰ ਢਾਣ ਵਾਸਤੇ ਪੀਸੀਸੀ ਦੀ ਜ਼ਰੂਰਤ ਹੁੰਦੀ ਹੈ ਉਹ ਇਹਨਾਂ ਨੂੰ ਕਿੰਨੇ ਇਸ਼ੂ ਪੁੱਤੀ ਹੋਸੀ ਇਹ ਅਸੀਂ ਅਸੀਂ ਉਹ ਚੈੱਕ ਕਰਾਂਗੇ ਐਨਓਸੀ ਕੀ ਮਕਦਰਮਿਆਂ ਤੋਂ ਪਹਿਲਾਂ ਦਰਜ ਹੋਈ ਹੈ ਕਿ ਪਹਿਲਾਂ ਬਾਅ ਉਹ ਅਸੀਂ ਵੈਰੀਫਾਈ ਕਰਾਂਗੇ ਸਰ ਜਿਹਦੇ ਐਨਓਸੀ ਮਕਰਮੇ ਦਾ ਜੀ ਤੋਂ ਪਹਿਲਾਂ ਹੋਈ ਹੈ ਤਾਂ ਫਿਰ ਉਹ ਚੈੱਕ ਕਰ ਲਾਂਗੇ ਅਸੀਂ ਇਹਦੇ ਪਾਰਟ ਵਨ ਇਨਵੈਸਟੀਗੇਸ਼ਨ ਜਿਹੜੇ 10 ਪੈਕੇਟ ਲਿਖੇ ਹੈਗੇ ਨੇ ਇਹ ਕਿੱਥੋਂ ਲੈ ਕੇ ਆਏ ਤਾਂ ਹੁਣ ਤੱਕ ਇਹ ਲੈ ਚੁੱਕੇ ਨੇ ਇਹ 10 ਪੈਕੇਟ ਅਮਰਸਰ ਬਾਈ ਅਮਰਸਾ ਤੋਂ ਲੈ ਕੇ ਆਏ ਸੀ ਪਹਿਲਾਂ ਪਹਿਲਾਂ ਵੀ ਦੋ ਪੈਕੇਟ ਅਮਰਸਾ ਤੋਂ ਲੈ ਕੇ ਆਏ ਨੇ ਲੇਕਿਨ ਬਾਕੀ ਦੇ ਵੀ 10 ਪੈਕੇਟ ਉਹ ਤੋਂ ਹੀ ਲੈ ਕੇ ਆਏ ਸੀ ਅਮਰਸਰ ਬਾਈਪਾਸ ਤੋਂ ਲੇਕਿਨ ਇਹ ਦੋ ਪੈਕੇਟ ਵਿੱਚੋਂ ਇਹਨਾਂ ਨੇ ਬਟਾਲੇ ਕਜ਼ਾਦੀ ਰੋਡ ਦੇ ਉੱਤੇ ਨੇ ਤੇ ਬਾਕੀ ਜਿਹੜੇ 9 ਪੈਕੇਟ ਨੇ ਇਹ ਇਹਨਾਂ ਨੇ ਜਿਹੜੇ ਵੱਲਾ ਬਾਈਪਾਸ ਹੈ ਉੱਥੇ ਉਹ ਫਰਦਰ ਅਸੀਂ ਕਰ ਰਹੇ ਆ ਫਰਦਰ ਅਸੀਂ ਉਹਨਾਂ ਦੀ ਆਇਡੈਂਟੀਫਾਈ ਕਰ ਰਹੇ ਆ ਸੋ ਫਰਦਰ ਪੁਸ਼ਸ਼ ਕਰ ਰਹੇ ਆ ਨਾ ਤੁਸੀਂ ਠੀਕ ਹੈ